ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ। ਅੱਜ ਹੀ ਜਾਣਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਘਰ ਦਾ ਸੌਦਾ ਪੱਤਾ ਵੀ ਲੈ ਕੇ ਆਉਣਾ ਹੈ ਤੇ ਅੱਜ ਗੁਰਦੁਆਰਾ ਸਾਹਿਬ ਸੇਵਾ ਕਰਾਉਣੀ ਆ ਜਾ ਕੇ। ਤੇ ਹੋਰ ਦੱਸੋ ਗੱਲਬਾਤ ਯਾਰ, ਠੀਕ ਹੋ? ਲਵ you ਆ, ਜੁੜੇ ਰਹੋ। ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ, ਨਾਲੇ ਮਿਲਦੇ ਹਾਂ ਭਤੀਜ ਭਤੀਜੀਆਂ ਦੋਸਤਾਂ ਨੂੰ। ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਤੇ ਆਲੂਆਂ ਦੀ ਛਾਂਟੀ ਕਰ ਰਹੇ ਹਾਂ ਤੇ ਉਧਰ ਖੇਤ 'ਚ ਰੇਜਰ ਵਾਲਾ ਲੱਗਿਆ ਪਿਆ, ਰੇਜਰ ਖੇਤ ਪੱਧਰ ਕਰ ਰਹੇ ਹਾਂ। ਮੌਸਮ ਠੀਕ ਰਿਹਾ ਤਾਂ ਆਪਾਂ ਪਰਸੋਂ ਨੂੰ ਬੀਜ ਦੇਣੇ ਨੇ ਆਲੂ। ਸਤਿ ਸ੍ਰੀ ਅਕਾਲ ਜੀ। ਆ ਮੇਰਾ ਭਤੀਜ ਆਇਆ, ਇਹ ਡਾਕਟਰੀ ਦਾ ਕੰਮ ਕਰਦਾ ਹੈ, ਡੰਗਰ ਡਾਕਟਰ।
ਹਾਂਜੀ।
ਠੀਕ ਆ, ਫੱਗਣ ਮਾਜਰੇ ਆ ਗਿਫਟ ਲੈ ਕੇ ਆਇਆ। ਮੈਂ ਤਾਂ ਯਾਰ ਲੈਂਦਾ ਨਹੀਂ ਹੈਗਾ, ਗੁਣੀਆਂ ਮਾਜਰੇ।
ਹਾਂਜੀ।
ਤੇ ਆਪਾਂ ਬੈੜੀ ਦੀ ਪਾਈ ਤੀ ਵੀਡੀਓ ਯਾਰ, ਮੈਂ ਤਾਂ ਇਹਨੂੰ ਕਿਹਾ ਲੋੜ ਨਹੀਂ ਹੈਗੀ, ਪਰ ਆਪੀ ਭਤੀਜ ਹਟ ਨਹੀਂ ਰਿਹਾ ਯਾਰ। ਹਾਂਜੀ, ਰੋਟੀ ਖਾਣ ਲੱਗੇ ਆ। ਤੇ ਆਪਣਾ ਯਾਰ ਉਹ ਭਤੀਜ ਡਾਕਟਰ ਆ ਪਸ਼ੂਆਂ ਦਾ, ਉਹ ਆਪਣੀ ਜਿਹੜੀ ਬੈੜੀ ਦੀ ਵੀਡੀਓ ਕੱਲ ਮੈਂ ਤਾਂ ਵੈਸੇ ਪਾਈ ਸੀਗੀ, ਉਹਦੇ ਵਾਸਤੇ ਕੈਲਸ਼ੀਅਮ ਦਵਾਈਆਂ ਦਵਾਈਆਂ ਵਿਚਾਰਾ ਦੇ ਕੇ ਗਿਆ ਏ। ਮੈਂ ਤਾਂ ਲੈਂਦਾ ਨਹੀਂ ਤੀ ਯਾਰ, ਧੱਕੇ ਨਾਲ ਰੱਖ ਗਿਆ ਯਾਰ। ਕਹਿੰਦਾ ਨਹੀਂ ਚਾਚਾ ਜੀ, ਮੇਰੇ ਵੱਲੋਂ ਉਹ ਆ ਗਿਫਟ ਆ। ਚਲੋ ਦਿਨ ਦੁੱਗਣੀ ਤੁਹਾਨੂੰ ਤਰੱਕੀਆਂ ਕਰੇ ਪ੍ਰਮਾਤਮਾ ਯਾਰ ਸਾਰਿਆਂ ਨੂੰ, ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ, ਲਵ you ਸਾਰਿਆਂ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਫਤਿਹਗੜ੍ਹ ਸਾਹਿਬ। ਆ ਦੇਖ ਲਓ, ਰੋਟੀ ਨਹੀਂ ਖਾਣ ਦਿੰਦੀ, ਮੱਖਣੀ ਨਾਲ ਰੋਟੀ ਖਾ ਕੇ ਖੁਸ਼ ਆ ਟੀਮੀ। ਹਾਂਜੀ ਦੋਸਤੋ, ਹੁਣ ਇਹਨੂੰ ਐ ਪਰੌਂਠੇ ਖਵਾਉਣੇ ਪੈਂਦੇ ਨੇ। ਆਹ ਦੇਖੋ ਹੈਂ, ਇਹਨੇ ਹੁਣ ਖਾਣ ਥੋੜ੍ਹਾ ਦੇਣੀ ਸੀ ਮੈਨੂੰ, ਆਹ ਕੁਛ ਕਰਦੀ ਆ ਟੀਮੀ, ਪਰ ਹੈਗੀ ਸਾਡੀ ਲਾਡੋ ਆ, ਲਾਡੋ ਧੀ ਆ ਸਾਡੀ, ਲਾਡੋ ਧੀ। ਬਸ ਰੋਕ ਦੋ, ਰੋਕਦੇ ਰੋਕਦੇ ਬਸ। ਆ ਲੈ ਹੁਣ ਇੱਥੋਂ ਵੀਡੀਓ ਬਣਾ ਦੇ ਰੀਤ ਤੋਂ। ਐਂ ਕਰੀ, ਉਧਰੋਂ ਇੱਕ ਪਰੌਂਠਾ ਹੋਰ ਲਿਆ ਦੀ, ਪਰੌਂਠੇ ਖੁਸ਼ ਹੋ ਕੇ ਖਾਂਦੀ ਆ। ਮੇਰੇ ਕੋਲ ਰੋਜ਼ ਵੀ ਜਦ ਮੈਂ ਰੋਟੀ ਖਾਂਦਾ ਮੇਰੇ ਕੋਲ ਬਹਿ ਜਾਂਦੀ ਆ, ਇੱਕ ਖਾ ਜਾਂਦੀ ਆ ਵਿੱਚੋਂ ਬਸ। ਹਾਂਜੀ ਦੋਸਤੋ, ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਖੇਤਾਂ 'ਚ ਜਾਂਦੇ ਆ, ਰੇਜਰ ਵੱਜ ਰਿਹਾ ਜਿੱਥੇ ਆਲੂ ਲਾਉਣੇ ਨੇ, ਗੇੜਾ ਕੱਢ ਆਈਏ। ਹਾਂਜੀ ਮਿੱਤਰ ਪਿਆਰਿਓ, ਆ ਗਿਆ ਮੈਂ ਖੇਤਾਂ 'ਚ। ਤੇ ਪਰਸੋਂ ਨੂੰ ਜੇ ਮੌਸਮ ਸਾਫ਼ ਰਹਿ ਗਿਆ ਤਾਂ ਆਪਾਂ ਆਲੂ ਬੀਜ ਦੇਣੇ ਨੇ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ? ਜਿਗਰ ਦੇ ਟੋਟਿਓ, ਆਉਣੇ ਆ ਫਿਰ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ ਦੋਸਤਾਂ ਨੂੰ, ਭਤੀਜ ਭਤੀਜੀਆਂ ਨੂੰ। ਆਹ ਦੇਖੋ, ਠੀਕ ਆ ਠੀਕ ਆ, ਹੋ ਗਿਆ ਕਹਿੰਦਾ ਰੇਜਰ ਮੁੰਡਾ ਕਹਿੰਦਾ। ਆ ਖੁੰਝੇ ਰਹਿ ਗਏ, ਖੁੰਝੇ ਉਹਦੇ ਨਾਲ ਕਹੀ ਨਾਲ ਕਰਨੇ ਪੈਣਗੇ। ਹਾਂਜੀ ਮਿੱਤਰੋ, ਲੇਜ਼ਰ ਹੋ ਗਏ ਖੇਤ। ਦੋ ਦੋ ਕਿੱਲਿਆਂ ਤੋਂ ਕਨਾਲ ਉੱਪਰ ਤੀ ਉੱਚਾ ਨੀਵਾਂ ਜ਼ਿਆਦੇ ਸੀਗਾ, ਪਟਾਵੇਂ ਹਾਲਾਂ ਕਰਕੇ ਸਾਢੇ ਤਿੰਨ ਘੰਟੇ ਲੱਗ ਗਏ। ਬਾਈ ਕਹਿੰਦਾ ਹਜ਼ਾਰ ਰੁਪਈਆ ਘੰਟੇ ਦਾ ਚੱਲਦਾ ਈ ਰੇਟ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਦਾ ਬਾਜ਼ਾਰ 'ਚ ਇੱਥੇ ਸੌਦੇ ਜੇ ਲੈਣੇ ਸੀਗੇ, ਉਹ ਪਰਚੀ ਫੜਾਤੀ, ਮੈਂ ਕਿਹਾ ਤਿੰਨ ਵਜੇ ਲਵਾਂਗੇ। ਜਦ ਤੱਕ ਹੁਣ ਗੁਰਦੁਆਰਾ ਸਾਹਿਬ ਚੱਲਦਾ ਏ, ਵਾਪਸੀ ਤੇ ਚੱਕ ਲਾਂਗੇ ਸੌਦਾ ਜੋ ਵੀ ਹੈਗਾ ਏ। ਬਾਕੀ ਗੁਰਦੁਆਰਾ ਸਾਹਿਬ ਵੀ ਆਪਾਂ ਬੇਸਣ ਦੇਣਾ ਸੀ, ਉੱਥੇ ਪਾਠ ਖੋਲ੍ਹਣਾ ਏ, ਉਹ ਵੀ ਹੁਣੇ ਚੱਕ ਲਾਂਗੇ ਪੰਜਾਹ ਕਿੱਲੋ। ਤੇ ਹੁਣ ਚੱਲਦੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ। ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਜੀ, ਗੁਰਦੁਆਰਾ ਸਾਹਿਬ ਚੱਲਿਆ ਦੀ ਮੈਂ। ਆ ਆ ਗਏ ਮੇਰੇ ਭਤੀਜ, ਭਤੀਜ ਪੜ੍ਹਦੇ ਨੇ। ਕਿਹੜਾ ਸਕੂਲ ਆ ਪੁੱਤ?
ਬਾਬਾ ਜ਼ੋਰਾਵਰ।
ਬਾਬਾ ਜੋਰਾਵਰ, ਠੀਕ ਆ। ਇੱਧਰ ਆ ਜਾਓ ਤੁਸੀਂ ਵੀ, ਸੰਗਦੇ ਕਾ ਤੂੰ। ਆ ਵੀ ਭਤੀਜ ਆਪਣੇ ਜੋਰਾਵਰ ਚ ਪੜ੍ਹਦੇ ਹੈਗੇ ਨੇ। ਵਧੀਆ ਚੱਲਦੀ ਆ ਪੜ੍ਹਾਈ?
ਹਾਂਜੀ ਹਾਂਜੀ।
ਐਨ ਓਕੇ। ਬਸ ਠੀਕ ਆ, ਵਧੀਆ ਨੰਬਰ ਲਿਓ ਯਾਰ, ਟਿਊਸ਼ਨ ਰੱਖ ਲਿਓ ਜੇ ਲੋੜ ਪਈ।
ਹਾਂ।
ਹਾਂ, ਤੇ ਪੈਰੀ ਹੱਥ ਜ਼ਰੂਰ ਮਾਂ ਬਾਪ ਦੇ ਜ਼ਰੂਰ ਲਾਇਆ ਕਰੋ ਯਾਰ, ਸੰਗਿਆ ਸੁੰਗਿਆ ਨਾ ਕਰੋ। ਹੋਰ ਦੱਸੋ ਨਵੀਂ ਤਾਜੀ, ਓਕੇ ਆ? ਠੀਕ ਆ ਠੀਕ ਆ, ਵਧੀਆ ਹੀ ਚਾਹੀਦਾ ਏ। ਚੱਲ ਪਿਆ ਸਾਰੇ ਆਉਂਦੇ ਨੇ ਮੁੰਡੇ?
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ।
ਠੀਕ ਆ, ਮੇਰੇ ਭਤੀਜ ਨੇ ਯਾਰ, ਇੱਥੇ ਪੜ੍ਹਦੇ ਨੇ ਯੂਨੀਵਰਸਿਟੀ ਮੁੰਡੇ। ਉਹ ਠੀਕ ਹੋ ਮੁੰਡਿਓ?
ਹਾਂਜੀ ਚਾਚਾ ਜੀ, ਪੂਰਾ ਓਕੇ ਕੰਮ।
ਓਕੇ ਰਿਪੋਰਟ ਆ? ਹਾਂ, ਕੋਈ ਤੰਗੀ ਪਰੇਸ਼ਾਨੀ?
ਨਾ ਨਾ ਨਾ, ਜੇ ਹੋਈ ਤਾਂ ਦੱਸ ਦੂੰਗੇ ਤੁਹਾਨੂੰ।
ਠੀਕ ਆ ਠੀਕ ਆ। ਨਾ ਨਾ ਨਾ, ਦੱਸ ਦੇ ਦੱਸ ਦੇ, ਕੋਈ ਗੱਲ ਨਹੀਂ।
ਤੁਹਾਨੂੰ ਦੱਸਾਂਗੇ।
ਲੱਭ
ਤੁਹਾਨੂੰ ਵੀ, ਤੁਹਾਨੂੰ ਵੀ ਚਾਚਾ ਜੀ।
ਹੋਰ ਦੱਸੋ ਗੱਲਬਾਤ?
ਹੋਰ ਵਾ ਪੂਰਾ ਫਸਟ ਕਲਾਸ।
ਜਿੱਦਣ ਦਾ ਮੈਂ ਉਰੇ ਤੁਹਾਡੇ ਫਤਿਹਗੜ੍ਹ ਸਾਹਿਬ ਤੋਂ ਆਉਣਾ ਹੀ ਹੁੰਦਾ ਗੁਰਦੁਆਰਾ ਸਾਹਿਬ, ਮੰਨ ਲਓ ਜੇ ਮੈਂ ਖੜ ਜਾਂਦਾ ਆ ਕੇ ਆਹੀ ਟਿਕਾਣਾ ਮੇਰਾ, ਪਰਾਂ ਮੈਂ ਜਾਂਦਾ ਨਹੀਂ ਹੈਗਾ ਜਾਣ ਕੇ। ਪਹਿਲਾਂ ਮੇਰੀ ਐਂਟਰੀ ਬੈਨ ਕਰਤੀ ਮਾਤਾ ਗੁਜਰੀ ਕਿਸੇ ਲੀਡਰ ਨੇ, ਵੋਟਾਂ ਕਰਕੇ ਸਾਲੇ ਖਾਰਾ ਖਾਈ ਜਾਂਦੇ ਲੀਡਰ। ਦੱਸੋ ਫੇਰ ਤੁਸੀਂ ਰੋਕ ਲੂਗੇ ਕਿਸੇ ਨੂੰ ਜੇ ਬੰਦਾ ਖੜਨ ਤੇ ਉਹ ਆ ਗਿਆ?
ਨਾ ਨਾ ਨਾ।
ਐ ਐ ਐ ਜੇ ਕੋਈ ਕੰਮ ਨਹੀਂ ਅੱਜ ਚੱਲਦੇ ਉੱਥੇ ਨਾ ਆਪਾਂ ਕਿਆ ਕਰਨਾ
ਆ ਬੰਦੇ ਇਕੱਠੇ ਕਰੇ ਨਹੀਂ ਆਪਾਂ। ਸਾਡੇ ਕਨੀ ਆ ਜੇ ਕਰੋ ਉੱਧਰ ਤੱਕ, ਉੱਥੇ ਵੀ ਆਏ।
ਬਾ ਰੋਕ ਦੇ ਪੁੱਤ, ਰੋਕ ਦੇ ਬਸ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆਂ ਜੀ ਹੁਣ। ਜੀ ਮੱਥਾ ਟੇਕ ਲਿਆ ਜੀ ਗੁਰਦੁਆਰਾ ਸਾਹਿਬ। ਤੇ ਆ ਆਪਣੇ ਰਾਜਪੁਰੇ ਵਾਲੇ ਭਤੀਜ ਨੇ। ਆ ਜਾ ਗਾਂ ਨੂੰ, ਆ ਜਾ ਤੂੰ ਵੀ। ਤੇ ਇੱਥੇ ਕਾਲਜ ਹੀ ਪੜ੍ਹਦੇ ਹੋ?
ਹਾਂਜੀ, ਬੰਦਾ ਬਹਾਦਰ ਕਾਲਜ।
ਬੰਦਾ ਬਹਾਦਰ ਚ?
ਹਾਂਜੀ ਹਾਂ।
ਅੱਛਾ, ਅੱਜ ਛੁੱਟੀ ਹੋਊਗੀ, ਲੱਗ ਗਿਆ ਕਾਲਜ?
ਨਾ ਜੀ, ਅੱਜ ਛੁੱਟੀ ਹੈ।
ਅੱਜ ਕਾਹਦੀ ਆ ਛੁੱਟੀ?
ਆਪਣਾ ਉਹ ਦੁਸਹਿਰੇ ਕਰਕੇ ਅਗਲੇ ਦਿਨ ਛੁੱਟੀ ਕਰਤੀ ਸੀ।
ਠੀਕ ਆ ਠੀਕ ਆ ਠੀਕ ਆ। ਹੋਰ ਘਰ ਪਰਿਵਾਰ ਠੀਕ ਆ?
ਹਾਂਜੀ, ਸਭ ਵਧੀਆ ਸਭ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ, ਓਕੇ ਰਿਪੋਰਟ।
ਠੀਕ ਆ ਠੀਕ ਆ, ਲਵ ਜੂ ਆ ਤੁਹਾਨੂੰ ਯਾਰ ਸਾਰਿਆਂ ਨੂੰ।
ਹਾਂ, ਲਵ you to ਚਾਚਾ ਜੀ ਤੁਹਾਨੂੰ।
ਹਾਂ ਹਾਂ, ਓਕੇ ਜੀ।
ਚਲਾ ਦੂੰ।
ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਜੀ। ਮੱਥਾ ਟੇਕ ਕੇ ਹਟੇ ਹੁਣ। ਆ ਮੇਰੇ ਭਤੀਜ ਆ ਗਏ, ਸਾਰੇ ਭਤੀਜ ਹੈਗੇ ਨੇ ਆਪਣੇ ਮਾਤਾ ਗੁਜਰੀ ਹਨਾ, ਮਾਤਾ ਗੁਜਰੀ ਕਾਲਜ ਤੋਂ ਨੇ। ਕਹਿੰਦੇ ਪੜ੍ਹਾਈ ਬਹੁਤ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਹਿੰਦੇ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ ਚਾਚੇ। ਤੇ ਮੁੰਡੇ ਹੈਗੇ ਨੇ ਅਮਲੋਹ।
ਆਪਾਂ ਖੜਨਾ ਹੈ ਜੀ ਤੁਹਾਡੇ ਉੱਧਰ ਲੋ ਦੇ ਵਿੱਚ ਵੋਟ ਪਾਉਂਗੇ ਫਿਰ? ਫੁੱਲ ਕੇ ਨਹੀਂ ਕਹਿ ਰਿਹਾ ਪੁੱਤ।
ਨਾ ਨਾ, ਪੂਰੀ ਪੂਰੀ।
ਜੇ ਘਰ ਦੇ ਕਹਿਣਗੇ ਪਾਉਣੀ ਨਹੀਂ ਫੇਰ ਘਰਦਿਆਂ ਨੂੰ ਕੀ ਕਹੋਗੇ?
ਪਾਵਾਂਗੇ।
ਹਾਂ ਹਾਂ ਠੀਕ ਆ ਠੀਕ ਆ, ਆਪਾਂ ਬੰਦਾ ਦਵਾਂਗੇ ਤੁਹਾਨੂੰ ਇੱਥੇ ਇੱਕ ਰੋਕਦੇ ਪਿਆ।
ਉਹਨਾਂ ਦੀ ਪਾ ਦਾਂਗੇ।
ਹਾਂ ਜੀ ਹਾਂ।
ਸਤਿ ਸ੍ਰੀ ਅਕਾਲ ਜੀ। ਆਹ ਭਤੀਜ ਆ ਗਏ ਹੁਣ ਆਪਣੇ ਸਾਰੇ, ਲੱਭ ਜੂਗਾ ਤੁਹਾਨੂੰ ਯਾਰ ਟਰੱਕ ਭਰ ਕੇ ਸਾਰਿਆਂ ਨੂੰ। ਹੋਰ ਠੀਕ ਹੋ? ਹਾਂ ਠੀਕ ਆ ਠੀਕ ਆ, ਵਧੀਆ ਚਾਹੀਦਾ ਪੁੱਤ। ਐਨ okay report. Love you love you love you love you love you love you. ਠੀਕ ਆ ਠੀਕ ਆ, ਓਕੇ ਕਰ love you love you love you love you love you love you. ਹੋਰ ਦੱਸੋ? ਹਾਂ ਠੀਕ ਆ ਜੀ ਠੀਕ ਆ। ਹਾਂਜੀ ਫਤਿਹਗੜ੍ਹ ਸਾਹਿਬ ਆ ਜੀ, ਆ ਆਪਣੇ ਭਤੀਜ ਮਿਲੇ ਨੇ ਮੋਰਿੰਡੇ ਤੋਂ। ਠੀਕ ਆ,
ਹਾਂਜੀ ਹਾਂਜੀ ਚਾਚਾ ਜੀ, ਹੋਰ ਠੀਕ ਠਾਕ ਜੀ?
ਹਾਂ ਹਾਂ ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ, ਬਾਬੇ ਦੀ ਕਿਰਪਾ ਜੀ।
ਠੀਕ ਆ ਠੀਕ ਆ, ਓਕੇ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਰਹੰਦ ਆ ਯਾਰ ਬਾਜ਼ਾਰ 'ਚ ਖਾਸਾ ਸਮਾਨ ਝਾਦੀ ਗਿਆ ਕਰਦਾ ਸੌਦਾ ਪੱਤਾ, ਤਿੰਨ ਦੋ ਤਿੰਨ ਮਹੀਨੇ ਚਾਰ ਮਹੀਨੇ ਦਾ ਹੋਊਗਾ। ਟਾਈਮ ਖਾਸਾ ਲੱਗ ਗਿਆ ਪਾਉਣ ਨੂੰ ਯਾਰ। ਹੁਣ ਲੈ ਕੇ ਚੱਲਦੇ ਆ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਰਾਸ਼ਨ ਲੈ ਲਿਆ ਸਾਰਾ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਆਇਆ ਦੀ ਪੁੱਤ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਪਿੰਡ ਨੂੰ। ਆ ਭਤੀਜ ਆ ਗਿਆ ਇੱਧਰ। ਕਿਹੜੀ ਕਲਾਸ ਆ?
ਨਾਈਨਥ ਜੀ।
ਸਕੂਲ ਕਿਹੜਾ?
School C S.
ਠੀਕ ਆ, ਵਧੀਆ ਚੱਲਦੀ ਆ ਪੜ੍ਹਾਈ?
ਹਾਂਜੀ।
ਟਿਊਸ਼ਨ ਰੱਖੀ ਵੀ ਆ ਪੁੱਤ?
ਹਾਂਜੀ, ਇੱਥੇ ਰੱਖੀ ਹੋਈ ਆ।
ਠੀਕ ਆ ਠੀਕ ਆ ਠੀਕ ਆ। ਹਾਂਜੀ ਮਿੱਤਰੋ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਆ ਯਾਰ, ਪਿੰਡ ਨੂੰ ਜਾਣ ਲੱਗਿਆ ਦੀ ਮਾਤਾ ਫਿਰ ਹੁਣ ਸ਼ਾਮ ਵਾਲਾ ਸਮਾਨ ਖਾਣ ਨੂੰ ਫਰੈਸ਼ ਲੈ ਕੇ ਚੱਲੇ ਆ ਉਰੋਂ ਚਿਕਨ। ਤੇ ਉਹਨਾਂ ਦਾ ਤਾਂ ਵੀਡੀਓ ਦੇਖ ਕੇ ਹੁਣ ਯਾਰ ਜਾਣ ਨੂੰ ਜੀ ਨਹੀਂ ਕਰਦਾ ਖਾਣ ਨੂੰ। ਇੱਥੇ ਲੈ ਕੇ ਚੱਲਦੇ ਆ ਇੱਥੋਂ, ਵਧੀਆ ਬਣਾਉਂਦਾ ਇਹ ਮੁੰਡਾ। ਸਿਆ ਆ ਭਤੀਜ ਆ ਗਿਆ ਆਪਣਾ। ਕਿਹੜਾ ਪਿੰਡ ਆ ਭਤੀਜ ਦਾ?
ਮੇਰਾ ਜੀ ਬਟਾਲੀ ਵਾਲਾ ਸੀ।
ਅੱਛਾ ਅੱਛਾ, ਕਿੱਥੇ ਜੌਬ ਕਰਦਾ ਪੁੱਤ?
ਮੈਂ ਜੀ ਗੋਬਿੰਦਗੜ੍ਹ ਕਰਦਾ।
ਠੀਕ ਆ, ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਜੀ ਨਾ, ਬਸ ਬਸ ਜੀ ਬਸ।
ਦੱਸ ਦੇ, ਸੰਗੀ ਨਾ ਪੁੱਤ, ਕਿਤੇ ਉਂਝੋਂ ਕਹਿ ਦੇਵੇਂ।
ਨਾ ਜੀ ਨਾ।
ਖਿਲਾ ਦਿੰਦਾ ਕੌਫੀ ਕੂਫੀ ਨਾਲੇ ਆ ਸਾਰਾ ਕੁਛ ਹੈਂ।
ਨਾ ਜੀ ਨਾ, ਬਸ ਬਸ ਘਰੋਂ ਰੋਟੀ ਖਾ ਕੇ ਆਏ।
ਠੀਕ ਆ ਠੀਕ ਆ, ਹੁਣ ਰਾਤ ਦੀ ਜੌਬ ਆ ਕਿ ਦਿਨ ਦੀ?
ਮੇਰੀ ਰਾਤ ਦੀ ਹੈ।
ਠੀਕ ਆ ਠੀਕ ਆ, ਹੋਰ ਦੱਸ ਓਕੇ ਆ?
ਹਾਂਜੀ ਹਾਂ।
ਠੀਕ ਆ। ਹਾਂਜੀ ਸਤਿ ਸ੍ਰੀ ਅਕਾਲ ਜੀ। ਆ ਮੇਰੇ ਭਤੀਜ ਮਿਲੇ ਨੇ ਮੈਨੂੰ, ਭਤੀਜ ਹੈਗੇ ਨੇ ਮੇਰੇ ਨਾਨਕਿਆਂ ਦੇ ਨਾਲ ਦਾ ਪਿੰਡ ਆ ਇਹਨਾਂ ਦਾ ਮਹਿਪੁਰ। ਠੀਕ ਆ ਠੀਕ ਆ। ਤੁਹਾਡੇ ਬਹੁਤ ਜਿਹੜੀ ਕੌਣ ਸੀ ਵੀਹ ਹਜ਼ਾਰ ਲਿਆਉਂਦੇ ਤੁਹਾਡੇ ਬਹੁਤ ਦਿਨ ਦੇਖੇ ਨੇ ਅਸੀਂ ਬਣਾ ਸਕਦੇ ਹਾਂ। ਹਾਂ ਹਾਂ, ਬਾਕੀ ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ। ਹੋਰ ਦੱਸੋ ਗੱਲਬਾਤ ਓਕੇ ਆ? ਠੀਕ ਆ ਠੀਕ ਆ। ਦੋ ਮਿੰਟ ਪੁੱਤ। ਹਾਂਜੀ ਸਰਹੰਦ ਹੈਗੇ ਆ, ਆਹ ਆਪਣੇ ਵੀਰ ਆ ਗਏ, ਵੀਰ ਸਰਹੰਦ ਤੋਂ ਨੇ।
ਤੇ ਆ ਆਪਣੇ ਭਤੀਜ ਨੇ, ਕਿੱਥੇ ਆ ਤੇਰੇ, ਕੀ ਨਾਮ ਆ ਵਰਕਸ਼ਾਪ ਦਾ?
Ravinder electric welding worker ਜੀ।
ਠੀਕ ਆ ਠੀਕ ਆ। ਇਹਦਾ ਕੰਮ ਆ ਯਾਰ ਆਹ ਜਿਹੜਾ ਬੋਲਿਆ ਮੁੰਡੇ ਨੇ, ਹਾਂ ਗਰੀਲਾਂ ਗਰੂਲਾਂ ਦਾ।
ਗੇਟ ਗਰੀਲਾਂ ਦਾ,
ਜੇ ਗਰੀਲਾਂ ਬਣਾਉਣੀਆਂ ਹੁੰਦੀਆਂ ਨੇ ਤਾਂ ਇੱਕ ਵਾਰ ਜਾਇਓ ਯਾਰ ਇਹਦੀ ਦੁਕਾਨ ਤੇ ਵਿਚਾਰੀ ਤੇ।
ਲਾਈਟਾਂ ਸ਼ੂਟਾਂ ਦਾ ਵੀ ਸਾਰਾ ਜੀ।
ਠੀਕ ਆ ਨਾ? ਹੋਰ ਦੱਸ, ਠੀਕ ਆ?
ਹਾਂਜੀ ਹਾਂ, ਬਹੁਤ ਵਧੀਆ ਜੀ।
ਓਕੇ ਆ, ਠੀਕ ਆ ਠੀਕ ਆ।
ਹਾਂਜੀ।
ਹੋ ਗਈ। ਸਤਿ ਸ਼੍ਰੀ ਅਕਾਲ ਜੀ। ਆ ਮੇਰੇ ਭਾਈ ਭਤੀਜ ਖੰਨੇ ਤੋਂ ਆਏ ਨੇ, ਚੰਡੀਗੜ੍ਹ ਘੁੰਮ ਕੇ ਆਏ ਨੇ ਤੇ ਇਹਦਾ ਭਤੀਜ ਦਾ ਹੈਗਾ ਹੈਪੀ ਬਰਥਡੇ। ਮੁਬਾਰਕਾਂ ਯਾਰ ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ।
Thank you, thank you, thank you.
ਹੋਰ ਦੱਸ ਗੱਲਬਾਤ, ਓਕੇ ਆ?
ਵਾਹ ਵਧੀਆ ਜੀ, ਵਾਹ ਓਕੇ ਜਮਾ ਹੀ ਤੁਸੀਂ ਦੱਸੋ।
ਠੀਕ ਆ ਠੀਕ ਆ। ਹਾਂਜੀ ਦੋਸਤੋ, ਥੋੜਾ ਜਿਹਾ ਟਾਈਮ ਲੱਗ ਗਿਆ ਸੀ, ਸਰਹੰਦ ਰੁਕ ਗਿਆ ਸੀ ਇੱਥੇ ਆਪਣੇ ਭਾਈ ਉਹਨੇ ਨਾਲ ਦੇ ਪਿੰਡ ਤੋਂ, ਉਹਨਾਂ ਦੀ ਦੁਕਾਨ 'ਚ ਬਹਿ ਗਿਆ ਸੀ। ਫਿਰ ਮੇਰੇ ਭਤੀਜ ਆ ਗਏ ਖੰਨੇ ਵਾਲੇ, ਬਰਥਡੇ ਸੀਗਾ ਭਤੀਜ ਦਾ, ਇੱਥੋਂ ਖਾਣ ਪੀਣ ਨੂੰ ਸਮਾਨ ਲਿਆ ਹੈਗਾ ਉਹਨਾਂ ਨੇ। ਚਲੋ ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਧੰਨਵਾਦ ਯਾਰ, ਤੁਸੀਂ ਇੰਨਾ ਮਾਣ ਪਿਆਰ ਕਰਦੇ ਹੋ ਮੇਰੇ ਚਾਚੇ ਨੂੰ। ਲਵ you. ਹਾਂਜੀ ਦੋਸਤੋ, ਪਿੰਡ ਆ ਗਿਆ ਮੈਂ, ਹੁਣੇ ਆਇਆ ਤੇ ਟਿੰਮੀ ਟੌਮ ਰੋਟੀ ਖਾ ਰਹੇ ਨੇ। ਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ, ਬਹੁਤ ਚਾਹੁਣ ਵਾਲੇ ਭਤੀਜ ਭਤੀਜੀਆਂ ਮਿੱਤਰ ਪਿਆਰੇ ਮਿਲੇ ਤੇ ਸਾਰਿਆਂ ਨੂੰ ਲਵ you ਚਾਚੇ ਵੱਲੋਂ। ਤੇ ਆਹ ਚੈਨਲ ਨੂੰ ਮੇਰੇ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਤੇ ਘੰਟੀ ਵਾਲੀ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਲਵ you.